ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ ਆ ਪਿਛਲੇ ਦਿਨੀ ਇੱਕ ਬਿਨਾ ਚਾਲਕ ਤੋਂ ਟ੍ਰੇਨ ਜਿਹੜੀ ਐ ਰੇਲਵੇ ਲਾਈਨਾਂ ਦੇ ਉੱਤੇ ਦੌੜਦੀ ਨਜ਼ਰ ਆਈ ਸੀ ਤੇ ਉਹ ਮਾਮਲਾ ਹਾਲੇ ਠੰਡਾ ਨਹੀਂ ਹੋਇਆ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਰੇਲਵੇ ਫਾਟਕ ਦੇ ਕੋਲ ਧਮਾਕਾ ਹੋਇਆ ਹੈ ਦੱਸ ਦਿੰਨੇ ਆ ਕਿ ਹੁਸ਼ਿਆਰਪੁਰ ਦੇ ਟਾਂਡਾ ਇਲਾਕੇ ਦੇ ਵਿੱਚ ਫਲਾ ਚੱਕ ਦੇ 71 ਨੰਬਰ ਫਾਟਕ ਦੇ ਕੋਲ ਇੱਕ ਧਮਾਕਾ ਹੋਇਆ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਉਸ ਤੋਂ ਬਾਅਦ ਰੇਲਵੇ ਦੇ ਅਧਿਕਾਰੀ ਅਤੇ ਪੁਲਿਸ ਅਧਿਕਾਰੀ ਇਸ ਫਲਾ ਚੱਕ ਦੇ 71 ਨੰਬਰ ਫਾਟਕ ਦੇ ਕੋਲ ਪਹੁੰਚੇ ਤੇ ਉੱਥੇ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਉੱਥੇ ਇਹ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕੋਈ ਵੱਡਾ ਤਮਾਕਾ ਨਹੀਂ ਸੀ ਮਾਮੂਲੀ ਪोटाश ਦਾ ਤਮਾਕਾ ਸੀ ਜੋ ਕਿ ਆਮ ਹੀ ਖੇਤਾਂ ਦੇ ਵਿੱਚੋਂ ਪੰਛੀਆਂ ਨੂੰ ਅਡਾਉਣ ਦੇ ਲਈ ਕੀਤਾ ਜਾਂਦਾ ਉੱਥੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇੱਕ ਰੇਲਵੇ ਮੁਲਾਜ਼ਮ ਨੂੰ ਮਾਮੂਲੀ ਜਹੀ ਚੋਟ ਵੀ ਆਈ ਹੈ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਫ੍ਰੈਂਸਿਕ ਟੀਮ ਵੀ ਅਸੀਂ ਬੁਲਾਈ ਹੈ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾਵੇਗੀ ਕਿ ਜੇਕਰ ਕਿਸੇ ਸ਼ਰਾਰਤੀ ਅਨਸਰ ਦੀ ਇਹ ਕਾਰਵਾਈ ਹੋਈ ਤਾਂ ਉਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਉਹਨਾਂ ਨੇ ਕਿਹਾ ਕਿ ਇਹ ਵੱਡਾ ਤਮਾਕਾ ਨਹੀਂ ਸੀ ਮਾਮੂਲੀ ਪोटाਸ਼ ਦਾ ਤਮਾਕਾ ਹੈ ਪਰ ਇਲਾਕੇ ਦੇ ਵਿੱਚ ਜਿਹੜੀ ਹੈ ਸੰਸਣੀ ਫੈਲ ਚੁੱਕੀ ਲੋਕ ਵੀ ਉੱਥੇ ਇਕੱਠੇ ਹੁੰਦੇ ਨਜ਼ਰ ਆਏ ਪਰ ਅਧਿਕਾਰੀਆਂ ਦਾ ਕਹਿਣਾ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਇਹ ਇੱਕ ਮਾਮੂਲੀ ਪोटाਸ਼ ਦਾ ਤਮਾਕਾ ਸੀ ਪਰ ਜੇ ਰੇਲਵੇ ਮੁਲਾਜ਼ਮ ਦੀ ਗੱਲ ਕਰੀ ਤਾਂ ਉਹਨਾਂ ਨੂੰ ਵੀ ਮਾਮੂਲੀ ਝੋਟ ਦੀ ਗੱਲ ਸੀਨੀਅਰ ਅਧਿਕਾਰੀਆਂ ਨੇ ਕੀਤੀ ਹੈ ਇਸ ਮਾਮਲੇ ਤੇ ਕੀ ਕਹਿੰਦੇ ਨੇ ਰੇਲਵੇ ਅਧਿਕਾਰੀ ਆਓ ਸੁਣਦੇ ਹਾਂ ਜਿਹੜੇ ਮੌਕੇ ਤੇ ਪਹੁੰਚੇ ਹੋਣੇ ਹਨ ਇਨਫੋਰਮੇਸ਼ਨ ਮਿਲੀ ਸੀ ਆ ਕੇ ਦੇਖੇ ਕੋਈ ਛੋਟਾ ਪਟਾਕਾ ਟਾਈਪ ਹੈ ਕੁਝ ਪਤਾ ਬਲਾਸ ਨਹੀਂ ਹੈਗਾ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ ਸਿੰਪਲ ਕੋਈ ਪੋਟਾਸ਼ ਟਾਈਪ ਦਾ ਛੋਟੇ ਕਿਸੇ ਜਾਰਾਂ ਨੂੰ ਧਿਉਣ ਵਕਤ ਜਿਹੜਾ ਛੁੱਟ ਜਾਂਦਾ ਉਹ ਹੈਗਾ ਮਾਇਨਾ ਪਟਾਕਾ ਸੀ ਕੋਈ ਬਲਾਸ ਕਿਸੇ ਨੂੰ ਇੰਜਰੀ ਵੀ ਹੋਈ ਹੈ ਇੰਜਰੀ ਕੋਈ ਗੇਟਮੈਨ ਦੇ ਸਪੈਲਿੰਗ ਹੈ ਇਹ ਪੈਰ ਤੇ ਮਹੂਲ ਦੀ ਇੰਜਰੀ ਹੈ ਇੰਜਰੀ ਨਹੀਂ ਕਲੀਸਟਲਿਕ ਜਿਆਦਾ-ਜਿਆਦਾ ਵਾਲਾ ਰਿੰਚ ਚੱਲ ਜਾਂਦਾ ਜਿਆਦਾ-ਜਿਆਦਾ ਵਾਲਾ ਆਵਾਜ਼ ਆਈ ਜਿਹੜੀ ਰੇਲਵੇ ਦੀ ਆ ਫਿਲਹਾਲ ਰੋਕੀ ਹੁਣ ਕਲੀਅਰ ਕਰ ਦਿੰਦੇ ਹਾਂ ਕੋਈ ਫੋਰੈਂਸਿਕ ਟੀਮ ਵੀ ਕਰ ਰਹੀ ਆ ਜੀ ਆ ਰਹੀ ਹੈ ਹਾਂ ਜੀ ਬੁਲਾਏ ਨਹੀਂ ਮੌਕੇ ਤੇ ਫੋਰੈਂਸਿਕ ਟੀਮ ਬੰਬ ਚ ਸੂਰ ਮਾਰੇ ਟਾਂਡਾ ਜੀ ਇਨਸੀਡੈਂਟ ਹੋਇਆ ਜਿਹੜਾ ਧਮਾਕੇ ਦੀ ਗੱਲ ਕਹੀ ਹੈ ਉਹ ਫਾਲਸ ਨਹੀਂ ਸਰ ਕੀ ਇਹ ਚੀਜ਼ ਜੀ ਇੱਕ ਪੈਨਿਕ ਰੂਮਰ ਜਿਹੜਾ ਹੈਗਾ ਉਹ ਫੈਲ ਰਿਹਾ ਹੈਗਾ ਜਿਹਦੇ ਵਿੱਚ ਦੱਸਿਆ ਗਿਆ ਹੈਗਾ ਕਿ ਪ੍ਰਾਇਮਰੀ ਵਿਸਾਈ ਰਿਪੋਰਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਟਾਂਡਾ ਜਿਹੜਾ ਹੈਗਾ ਉੱਥੇ ਖੁੱਡਾ ਖੁਰਾਲਾ ਰੇਲਵੇ ਫਾਟਕ ਦੇ ਨੇੜੇ ਕੋਈ ਬਲਾਸਟ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਇਮੀਡੀਏਟਲੀ ਜਿਹੜਾ ਹੈਗਾ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਡੀਐਸਪੀ ਟਾਂਡਾ ਤੇ ਐਸਐਚਓ ਟਾਂਡਾ ਵਿਥ ਜੀਆਰਪੀ ਦੇ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੇ ਨਾਲ ਪਹੁੰਚਿਆ ਹੈਗਾ ਉੱਥੇ ਤੇ ਉਹਨਾਂ ਨੇ ਜਿਹੜਾ ਹੈਗਾ ਮੌਕੇ ਤੋਂ ਜਿਹੜਾ ਪ੍ਰਾਇਮਰੀ ਸਾਈਸ ਸਾਰਾ ਵੈਰੀਫਾਈ ਕੀਤਾ ਹੈਗਾ ਉਸ ਚੀਜ਼ ਤੋਂ ਸਾਹਮਣੇ ਆਈ ਹੈ ਕਿ ਬਲਾਸਟ ਦੀ ਕੋਈ ਘਟਨਾ ਉੱਥੇ ਨਹੀਂ ਵਾਪਰੀ ਹੈਗੀ ਬਲਕਿ ਉੱਥੇ ਇੱਕ ਛੋਟਾ ਪੋਟਾਸ ਕਰਕੇ ਜਿੱਦਾਂ ਪਟਾਕਾ ਵੱਜਦਾ ਹੁੰਦਾ ਪੋਟਾਸ ਦਾ ਜਿਹੜਾ ਜਨਰਲੀ ਵਾਈਲਡ ਬੋਰ ਨੂੰ ਹੰਟ ਕਰਨ ਵਾਸਤੇ ਲੋਕ ਆਟੇ 'ਚ ਪੋਟਾਸ ਪਾ ਕੇ ਤੇ ਫਿਰ ਉਹਨੂੰ ਕੱਪੜੇ 'ਚ ਲਵੇੜ ਕੇ ਰੱਖ ਦਿੰਦੇ ਹੈਗੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਉਹਦੇ ਕਰਕੇ ਇੱਕ ਮਾਈਲਡ ਜਿਹੜਾ ਉੱਥੇ ਪਟਾਕਾ ਬਜਿਆ ਹੈਗਾ ਤੇ ਕੋਈ ਵੀ ਉੱਥੋਂ ਸਪੋਰਟ ਤੋਂ ਇੰਜਰਡ ਨਹੀਂ ਹੋਇਆ ਪਹਿਲਾਂ ਰਿਪੋਰਟ ਕੀਤਾ ਗਿਆ ਸੀਗਾ ਕਿ ਇੱਕ ਰੇਲਵੇ ਦਾ ਮੁਲਾਜ਼ਮ ਕਾਫੀ ਜ਼ਖਮੀ ਹੋਇਆ ਹੈਗਾ ਉੱਥੇ ਤੇ ਉਹਨੂੰ ਵੀ ਰੇਲਵੇ ਮੁਲਾਜ਼ਮ ਨੂੰ ਵੀ ਸਾਡੀ ਪੁਲਿਸ ਟੀਮ ਨੇ ਜਾ ਕੇ ਉੱਥੇ ਵੈਰੀਫਾਈ ਕੀਤਾ ਹੈਗਾ ਤੇ ਉਹ ਇੰਜਰਡ ਨਹੀਂ ਹੋਇਆ ਹੈਗਾ ਉਹਦੇ ਪੈਰ ਤੇ ਜਿਹੜਾ ਹੈਗਾ ਕੋਈ ਹਲਕੀ ਸੀ ਸੋਜ ਦੱਸੀ ਜਾ ਰਹੀ ਹੈਗੀ ਅਦਰਵਾਈਜ਼ ਹੀ ਇਸ ਫਿਟ ਐਂਡ ਫਾਈਨ ਤੇ ਬਲਾਸਟ ਜਿੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਫੇਰ ਵੀ ਜਿਹੜਾ ਹੈਗਾ ਸਾਡੇ ਫੋਰੈਂਸਿਕ ਟੀਮਸ ਹਰ ਤਰੀਕੇ ਦੀ ਚੀਜ਼ਾਂ ਨੂੰ ਰੂਲ ਆਊਟ ਕਰਨ ਵਾਸਤੇ ਉੱਥੇ ਮੌਕੇ ਤੇ ਪਹੁੰਚ ਰਹੀਆਂ ਹੈਗੀਆਂ ਉਹ ਸਾਰਾ ਜਿਹੜਾ ਵੀ ਈਵਨ ਚਾਹੇ ਉਹ ਪੋਟਾਸ਼ ਦਾ ਉਹ ਦਿਮਾਕਾ ਛੋਟਾ ਜਿਹਾ ਸੀਗਾ ਪਟਾਕਾ ਜਿਹੜਾ ਵਜਿਆ ਉਹਨੂੰ ਵੀ ਵੈਰੀਫਾਈ ਕਰਕੇ ਐਫਐਸਐਲ ਭੇਜ ਕੇ ਸੀ ਵੈਰੀਫਾਈ ਕਰਾਵਾਂਗੇ ਤੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਜਿਹੜੀ ਹੈ ਉਸਦੇ ਵੀ ਕੋਈ ਹਰ ਤਰੀਕੇ ਦੇ ਐਂਗਲ ਨਾਲ ਵੀ ਐਗਜ਼ਾਮਨ ਕਰਾਂਗੇ ਕਿ ਵੀ ਇੱਥੇ ਆ ਕਿਸ ਤਰੀਕੇ ਨਾਲ ਹੋਇਆ ਕਿਦਾਂ ਕੋਈ ਚੀਜ਼ ਪਹੁੰਚੀ ਹੈਗੀ ਉਹ ਸਾਰਾ ਕਰਕੇ ਫਿਰ ਅਸੀਂ ਅੱਗੇ ਕਨਕਲੂਡ ਕਰਾਂਗੇ ਬਟ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਪੈਨਿਕ ਵਾਲੀ ਜਾਂ ਕੋਈ ਅ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ ਕਿ ਆ ਇੱਕ ਪੋਟਾਸ਼ ਦਾ ਪਟਾਕਾ ਹੋਣ ਕਰਕੇ ਆ ਇਨਸੀਡੈਂਟ ਹੋਇਆ ਹੈ ਥੈਂਕ ਯੂ ਜੀ ਥੈਂਕ ਯੂ